ਜਿਹੜਾ ਸਾਡਾ ਮੋਰਚਾ ਲਗਭਗ 1 ਸਾਲ ਤੇ ਉੱਪਰ 10-12 ਦਿਨ ਹੋ ਗਏ ਆ ਅੱਜ ਕੇਂਦਰ ਨਾਲ 6ਵੇਂ ਦੌਰ ਦੀ ਵਾਰਤਾ ਹੋਣ ਜਾ ਰਹੀ ਹੈਗੀ ਇਹਦੇ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਮੰਤਰੀਆਂ ਦੇ ਸ਼ਾਮਲ ਹੁੰਦੀਆਂ ਸਾਡੇ ਕੋਲ ਸੂਚਨਾਵਾਂ ਨੇ ਇਧਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਐਸਕੇਐਮ ਗੈਰ ਰਾਜਨੀਤਿਕ ਭਾਰਤ ਉਹਦਾ ਵਫਰ ਜਿਹੜਾ ਵਾ ਉਹ ਸ਼ਾਮਿਲ ਹੋਣ ਜਾ ਰਿਹਾ ਹੈ ਅੱਗੇ ਗੱਲ ਵਧੂਗੀ ਅਸੀਂ ਖੇਤੀਬਾੜੀ ਮੰਤਰੀਆਂ ਮੰਤਰੀਆਂ ਕੋ واس ਰੱਖਾਂਗੇ ਉਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਆਉਣਗੇ ਔਰ ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਿਲੇ ਨੇ ਉਹ 10 ਦਿਨ ਸਾਡੇ ਨਾਲ ਸੜਕਾਂ ਤੇ ਆ ਜਾਣ ਇਹਦੇ ਵਿੱਚ 45 ਸ਼ਹੀਦیاں ਹੋ ਚੁਕੀਆਂ ਸੁਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾ ਸੀਸੀ ਨਹੀਂ ਸਮਝਦੇ ਹੈਗੇ ਇਸ ਕਰਕੇ ਅਸੀਂ ਚਾਹਾਂਗੇ ਜਲਦ ਅੰਤਾਰਾ ਹੋਵੇ ਪਰ ਸਾਡੇ ਸਾਹਮਣੇ ਖੜੀ ਜਿਹੜੀ ਕੰਧ ਆ ਜਿਹੜੀ ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਨੇ ਕੱਢੀ ਹੋਈ ਆ ਇਹ ਜਲਦੀ ਤੋਂ ਜਲਦੀ ਢਵੇ ਅਰਾਵਾਜਾਈ ਖੁੱਲੇ ਕਿਉਂਕਿ ਉੱਤਰ ਪ੍ਰਾਧ ਦੇ ਵਪਾਰੀ ਉੱਤਰ ਪ੍ਰਾਧ ਦੇ ਟਰਾਂਸਪੋਰਟਰ ਆਮ ਲੋਕ ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ ਪਰ ਲੋਕਲ ਸੜਕਾਂ ਬਹੁਤ ਟੁੱਟ ਗਈਆਂ ਕੋਈ ਰਿਪੇਅਰ ਨਹੀਂ ਹੈਗੀ ਜੋ ਅਸੀਂ ਦੇਖਦੇ ਆ ਇਸ ਕਰਕੇ ਅਸੀਂ ਜਲਦੀ ਇਸ ਮੋਰਚੇ ਦਾ ਹੱਲ ਚਾਹਾਂਗੇ ਔਰ ਅਸੀਂ ਸਾਰੇ ਅਗਾਂਵਧੂ ਸੋਚਣਾ ਪੋਜ਼ਿਟਿਵ ਮਾਈਂਡ ਨਾਲ ਮੀਟਿੰਗ ਵਿੱਚ ਸ਼ਾਮਲ ਹੋਵਾਂਗੇ ਮੀਟਿੰਗ ਤੋਂ ਬਾਅਦ ਹੀ ਕੀ ਰਿਜ਼ਲਟ ਹੋਣਾ ਮੀਟਿੰਗ ਦਾ ਇਹਦੇ ਬਾਰੇ ਕੋਈ ਟਿੱਪਣੀ ਕੀਤੀ ਜਾ ਸਕਦੀ ਆ